ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਲੰਡਨ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਜਿਹੜਾ ਬਲੂ ਸਟਾਰ ਆਪਰੇਸ਼ਨ ਹੋਇਆ ਸੀ, ਉਹਦੇ ਰੋਸ ਵਜੋਂ ਕਾਫੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਜਿਹੜੀ ਆ ਪ੍ਰੋਟੈਸਟ ਕਰ ਰਹੀ ਹੈ। ਇੱਥੇ ਸਟੇਜ ਵੀ ਲੱਗੀ ਹੋਈ ਆ ਔਰ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਇੱਥੇ, ਬੀਬੀਆਂ, ਬੱਚੇ, ਬਜ਼ੁਰਗ ਆਏ ਹੋਏ ਨੇ। ਸੋ ਮੇਰੇ ਨਾਲ ਤੁਸੀਂ ਇੱਕ ਗਰੁੱਪ ਆਪਾਂ ਦੇਖ ਰਹੇ ਆ, ਇਹ ਸਾਰੇ ਸਿੰਘ ਜਿਹੜੀ ਜਥੇਬੰਦੀ ਆ ਵਾਰਿਸ ਪੰਜਾਬ ਅਕਾਲੀ ਦਲ, ਉਹਦੇ ਸਾਰੇ ਸੇਵਾਦਾਰ ਕਹਿ ਲਓ, ਵਰਕਰ ਕਹਿ ਲਓ ਜਾਂ ਸਮਰਥਕ ਕਹਿ ਲਓ, ਇਹ ਸਾਰੇ ਭਾਈ ਅਮ੍ਰਿਤਪਾਲ ਸਿੰਘ ਦੇ ਸਮਰਥਕ ਨੇ। ਸੋ ਇਹਨਾਂ ਦੇ ਨਾਲ ਗੱਲ ਕਰਾਂਗੇ ਅੱਜ ਦੇ ਮਾਹੌਲ ਬਾਰੇ ਵੀ ਅੱਜ ਐਵੇਂ ਸੰਗਤ ਇੱਥੇ ਕਿੰਨੀ ਇਕੱਠੀ ਹੋਈ ਆ, ਸੋ ਜਥੇਬੰਦੀ ਦਾ ਕੀ ਸਟੈਂਡ ਆ, ਜਥੇਬੰਦੀ ਕੀ ਸੋਚਦੀ ਸਾਰੇ ਘਟਨਾਕ੍ਰਮ ਬਾਰੇ। ਭਾਈ ਸਾਹਿਬ ਜੀ, ਮੇਰਾ ਨਾਮ ਜਗਰੂਪ ਸਿੰਘ ਜੀ ਨੇ, ਮੈਂ ਸ਼ੁਰੂਆਤ ਇੱਥੋਂ ਕਰਦਾ। ਜਗਰੂਪ ਸਿੰਘ ਜੀ, ਅੱਜ ਇੱਥੇ ਸੈਂਕੜੇ ਹਜ਼ਾਰਾਂ ਲੋਕ ਇਕੱਠੇ ਹੋਏ ਆ। ਸਭ ਨੂੰ ਪਤਾ ਕਿ ਆਪਰੇਸ਼ਨ ਬਲੂ ਸਟਾਰ ਜਿਵੇਂ ਹੋਇਆ ਸੀ, ਲੱਖਾਂ ਲੋਕ ਸਾਡੇ ਮਾਰ ਦਿੱਤੇ ਗਏ। ਸੋ ਇਹਦੇ ਨਾਲ ਨਾਲ ਜਿਵੇਂ ਤੁਹਾਡੀ ਜਥੇਬੰਦੀ ਦਾ ਹੁਣ ਤਾਜੀ ਤਾਜੀ ਵਿਕਟਮ ਵੀ ਬਣੀ ਆ ਸਟੇਟ ਦੀ, ਜਿਨ੍ਹਾਂ ਨੇ ਸਿਰਫ ਬੋਲਣ ਦੀ ਆਜ਼ਾਦੀ ਨੂੰ ਹੀ ਉਹਨਾਂ ਨੇ ਮੋਹਰਾ ਬਣਾ ਕੇ ਤੇ ਭਾਈ ਅਮ੍ਰਿਤਪਾਲ ਸਿੰਘ ਤੇ ਹੋਰ ਕਈ ਜਿਹੜੇ ਸਿੰਘ ਸੀ ਅੰਦਰ ਰੱਖੇ ਹੋਏ ਆ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਬਿਲਕੁਲ, ਪਹਿਲਾਂ ਤਾਂ ਦਾਸ ਜਿਹੜਾ ਹੈਗਾ ਅੱਜ ਜਿਸ ਤਰ੍ਹਾਂ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇੰਗਲੈਂਡ ਦੀ ਧਰਤੀ ਦੇ ਉੱਤੇ ਜਿਹੜਾ ਇਹ ਮੁਜ਼ਾਹਰਾ ਕੀਤਾ ਜਾਂਦਾ ਆ ਜੂਨ ਦੇ ਵਿੱਚ। ਸੋ ਇੰਗਲੈਂਡ ਦੇ ਵੱਖ-ਵੱਖ ਸਾਰੇ ਸ਼ਹਿਰਾਂ ਤੋਂ ਵੱਖ ਕੋਚਾਂ ਜਿਹੜੀਆਂ ਪਹੁੰਚਦੀਆਂ ਹੈਗੀਆਂ, ਸਾਧ ਸੰਗਤ ਪਹੁੰਚਦੀ ਹੈਗੀ ਗੁਰਦੁਆਰੇ ਦੇ ਉੱਤੋਂ। ਸੋ ਅੱਜ ਵੀ ਜਿਹੜਾ ਹੈਗਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚੀਆਂ ਹੈਗੀਆਂ। ਸੋ ਕਿਉਂਕਿ ਸਾਡਾ ਫਰਜ਼ ਵੀ ਬਣਦਾ ਹੈਗਾ ਇਹ ਸ਼ਹੀਦਾਂ ਨੇ ਜੋ ਗੁਰਦੁਆਰਾ ਸਾਹਿਬ ਦੀ ਸ਼ਾਨ ਵਾਸਤੇ, ਰਾਖੀ ਵਾਸਤੇ ਜਿਹੜੀਆਂ ਆਪਾਂ ਸ਼ਹੀਦੀਆਂ ਦਿੱਤੀਆਂ, ਸੋ ਸਾਡਾ ਇਹ ਫਰਜ਼ ਬਣਦਾ ਅਸੀਂ ਜ਼ਰੂਰ ਉਹਨਾਂ ਦਾ ਜਿਹੜਾ ਹੈਗਾ ਇੱਥੇ ਆ ਕੇ ਉਹਨਾਂ ਨੂੰ ਨਤਮਸਤਕ ਹੋਈਏ। ਜਿਸ ਤਰ੍ਹਾਂ ਕਿ ਤੁਸੀਂ ਮੈਂਸ਼ਨ ਕੀਤਾ ਹੈਗਾ ਅਕਾਲੀ ਦਲ ਵਾਰਸ ਪੰਜਾਬ ਦੇ, ਇਹ ਜਥੇਬੰਦੀ ਪਾਰਟੀ ਬਣਾਉਣ ਦਾ ਕਿਉਂ ਲੋੜ ਪਈ ਇਹਦੀ? ਕਿਉਂਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ 100 ਸਾਲ ਪਹਿਲਾਂ ਸਾਡੀ ਪਾਰਟੀ, ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦੇ ਕੇ ਜਿਹੜੀ ਇਹ ਪਾਰਟੀ ਬਣਾਈ ਸੀਗੀ, ਪਰ ਜਿਹੜੇ ਹੈਗੇ ਪਿਛਲੇ ਕਾਫੀ ਸਾਲਾਂ ਤੋਂ ਅਸੀਂ ਦੇਖਿਆ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀਤਾ ਹੈਗਾ ਸਾਡੇ ਪੰਥ ਨਾਲ, ਸਾਡੇ ਜਥੇਦਾਰਾਂ ਨਾਲ, ਅਕਾਲ ਤਖਤ ਦੀ ਜਿਹੜੀ ਹੈ ਸ਼ਾਨ ਨੂੰ ਕਿੰਨਾ ਉਹਨਾਂ ਨੇ ਥੱਲੇ ਲਾਇਆ। ਤੇ ਬਾਕੀ ਜਿਹੜਾ ਹੈਗਾ ਜਦੋਂ ਖਾੜਕੂਵਾਦ ਸਾਡੇ ਸ਼ਹੀਦ ਸਾਡੇ ਸਿੰਘ ਸੀਗੇ, ਉਹਨਾਂ ਨੂੰ ਜਿਹੜਾ ਸ਼ਹੀਦ ਕਰਾਉਣ ਵਿੱਚ ਜਿਹੜਾ ਹੈ ਉਹਦੇ ਵਿੱਚ ਵੀ ਕਾਫੀ ਜਿਹੜੇ ਪਿੱਛੇ ਇੰਟਰਵਿਊ ਵੀ ਹੋਈਆਂ ਹੈਗੀਆਂ, ਉਹਨਾਂ ਦੇ KPS Gill ਦੇ ਪਰਿਵਾਰ ਦੇ ਮੈਂਬਰ ਆ ਕੇ ਕਹੇ ਬਈ ਬਾਦਲ ਉੱਥੇ ਆ ਕੇ ਬਹਿੰਦਾ ਹੁੰਦਾ ਸੀਗਾ। ਸੋ ਇਹ ਸਭ ਕੁਝ ਸਾਡੇ ਸਾਹਮਣੇ ਆ ਗਿਆ। ਸੋ ਸਾਨੂੰ ਖੇਤਰੀ ਪਾਰਟੀ ਚਾਹੀਦੀ ਜਿਹੜੀ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਗੱਲ ਕਰ ਸਕੇ। ਸੋ ਉਹਨੂੰ ਮੁੱਖ ਰੱਖਦਿਆਂ ਹੋਇਆਂ ਭਾਈ ਅਮ੍ਰਿਤਪਾਲ ਸਿੰਘ ਜਦੋਂ ਇਹ ਵਾਰਸ ਪੰਜਾਬ ਦੀ ਜਥੇਬੰਦੀ ਭਾਈ ਦੀਪ ਸਿੰਘ ਸਿੱਧੂ ਨੇ ਬਣਾਈ ਸੀਗੀ, ਤੇ ਉਹਨੂੰ ਅੱਗੇ ਭਾਈ ਅਮ੍ਰਿਤਪਾਲ ਸਿੰਘ ਨੇ ਚਲਾਉਂਦੇ ਹੋਏ ਬਹੀਰਾਂ ਕੱਢੀਆਂ, ਜਿਹੜਾ ਹੈਗਾ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਕੇ ਅਨੰਦਪੁਰ ਸਾਹਿਬ ਵੱਲ ਨੂੰ ਤੋਰਿਆ ਸੀਗਾ। ਸੋ ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ ਤੇ ਉਹਨਾਂ ਨੂੰ ਜਿਹੜਾ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਤੀਜੀ ਵਾਰ NSA ਲਾਤੀ ਆ। ਕੋਈ ਹੈ ਉਹਨਾਂ ਨੇ ਕੀਤਾ ਕੀ ਹੈਗਾ? ਕੀ ਕਰ ਰਹੇ ਸੀਗੇ? ਬੋਲੇ ਸੀਗੇ, ਨੌਜਵਾਨਾਂ ਨੂੰ ਅੰਮ੍ਰਿਤ ਛਕਾ ਰਹੇ ਸੀਗੇ ਕੋਈ ਕੀ? ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗ ਰਿਹਾ ਸੀਗਾ। ਸੋ ਉਹਦੇ ਮੁੱਖ ਰੱਖਦਿਆਂ ਜਿਹੜੀ ਹੁਣ ਇਹ ਪਾਰਟੀ ਤਿਆਰ ਕੀਤੀ, UK ਦੇ ਵਿੱਚ ਵੀ ਬਹੁਤ ਭਰਵਾਂ ਹੁੰਗਾਰਾ ਜਿਹੜਾ ਹੋ ਰਿਹਾ ਹੈਗਾ। ਸੋ ਇੱਥੇ ਵੀ ਜਿਹੜੀ ਹੈਗੀ ਆ ਮੈਂਬਰਸ਼ਿਪ ਕੀਤੀ ਜਾ ਰਹੀ ਹੈਗੀ ਆ।
ਤੁਸੀਂ ਭਰਤੀ ਖੋਲ੍ਹੀ ਹੋਈ ਇੱਥੇ ਯੂਕੇ?
ਖੋਲ੍ਹੀ, ਆਨਲਾਈਨ ਭਰਤੀ ਆ, ਸਭ ਕੁਝ ਕੀਤਾ ਜਾ ਰਿਹਾ ਹੈਗਾ। ਸੋ ਸਾਰੀਆਂ ਸੰਗਤਾਂ ਨੂੰ ਜ਼ਰੂਰ ਬੇਨਤੀ ਹੈਗੀ ਆ, ਅਸੀਂ ਜਿਹੜਾ ਹੈਗਾ ਇਸ ਪਾਰਟੀ ਦੇ ਮੈਂਬਰ ਬਣ ਕੇ ਜਿਹੜਾ ਆਪਣਾ ਬਣਦਾ ਯੋਗਦਾਨ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਤੁਹਾਨੂੰ ਕੁਝ ਗੱਲਾਂ ਕਰਦੇ, ਜਿਵੇਂ ਅੰਮ੍ਰਿਤਪਾਲ ਸਿੰਘ ਨੂੰ NSA ਲਾ ਕੇ ਬੰਦ ਕੀਤਾ ਗਿਆ, ਲਗਭਗ ਨਾ ਸਾਲ ਤੋਂ ਉੱਪਰ ਸਮਾਂ ਹੋ ਗਿਆ। ਸੋ ਮਤਲਬ ਇੱਕ ਤਰੀਕੇ ਦੇ ਆਪਾਂ ਧੱਕੇਸ਼ਾਹੀ ਕਹਿੰਦੇ ਹਾਂ, ਜਿਵੇਂ ਹੁਣ ਆਪਾਂ 84 ਦੇ ਘੱਲੂਘਾਰੇ ਸੰਬੰਧ 'ਚ ਪ੍ਰੋਟੈਸਟ ਵੀ ਸੰਗਤ ਕਰ ਰਹੀ ਆ। ਸੋ ਜਿਵੇਂ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਬਣਿਆ ਸੀ, ਕੁਰਬਾਨੀਆਂ ਕਰ ਕਰਕੇ ਸਿੱਖਾਂ ਨੇ ਬਣਾਈ, ਸੇ ਉਹ ਏਡੀ ਵੱਡੀ ਜਥੇਬੰਦੀ ਵੀ ਲੀਹਾਂ ਤੋਂ ਲੱਥ ਗਈ। ਸੋ ਹੁਣ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਲਿਆ ਕੇ ਪ੍ਰਚਾਰ ਸ਼ੁਰੂ ਕੀਤਾ ਹੀ ਸੀ ਤੇ ਉਹ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਸੋ ਹੁਣ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਰਕਾਰ ਜਿਹੜੀ ਆ ਫਰਦਰ ਅੱਗੇ ਤੁਹਾਡੀ ਜਥੇਬੰਦੀ ਨੂੰ ਕੰਮ ਕਰਨ ਦੇਵੇਗੀ, ਕੋਈ ਦੁਬਾਰਾ ਮੁਸੀਬਤਾਂ ਨਹੀਂ ਆਉਣਗੀਆਂ, ਜਾਂ ਤੁਸੀਂ ਇਸੇ ਤਰੀਕੇ ਨਾਲ ਹੀ ਅੱਗੇ ਵਧਦੇ ਰਹੋਗੇ? ਕੀ ਕਰੋਗੇ, ਤੁਹਾਡੀ ਸਟ੍ਰੈਟਜੀ ਕੀ ਹੈ?
ਪਹਿਲਾਂ ਤਾਂ ਇਹ ਸਾਲ ਨਹੀਂ, ਉਹਨਾਂ ਨੂੰ ਇਹ ਤੀਜਾ ਸਾਲ, ਤੀਜੀ ਵਾਰ NSA, ਕਿ ਸਾਲ ਸਾਲ ਦੀ NSA ਉਹਦੇ ਹੈਗੀ ਆ, ਤੇ ਉਹਨੂੰ ਤੀਸਰੀ ਵਾਰ ਲਾਤੀ ਹੈਗੀ ਆ। ਜਾਂ ਦੇਖੋ, ਜਦੋਂ ਵੀ ਕੋਈ ਜਿਹੜਾ ਕੋਈ ਸੱਚੇ ਮਾਰਗ ਚੱਲਣ ਦੀ ਕੋਸ਼ਿਸ਼ ਕਰਦਾ, ਉਹ ਫਿਰ ਸਰਕਾਰਾਂ ਨੂੰ ਚੰਗਾ ਤਾਂ ਲੱਗਦਾ ਨਹੀਂ ਹੁੰਦਾ। ਉਹਨਾਂ ਨੇ ਜਿਹੜੇ ਆਪਣੇ, ਜਦੋਂ ਕਿਸੇ ਬੰਦੇ ਦੇ ਹੱਥ ਵਿੱਚ ਪਾਵਰ ਹੁੰਦੀ, ਉਹ ਆਪਣੀ ਪਾਵਰ ਨੂੰ ਵਰਤਦਾ ਆ। ਤੇ ਸਾਡਾ ਫਰਜ਼ ਇਹ ਬਣਦਾ, ਭਾਈ ਅੰਮ੍ਰਿਤਪਾਲ ਸਾਨੂੰ ਐਸਾ ਲੀਡਰ ਮਿਲਿਆ ਹੈਗਾ ਜਿਹੜਾ ਸਰਕਾਰ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰ ਸਕਦਾ। ਸੋ ਸਾਡਾ ਇਹ ਫਰਜ਼ ਬਣਦਾ ਸੀ ਉਹਨਾਂ ਦੇ ਪਿੱਛੇ ਖੜ੍ਹ ਕੇ, ਉਹਨਾਂ ਨੂੰ ਮੋਹਰੇ ਲਾ ਕੇ ਉਹਨਾਂ ਨੂੰ ਬਾਹਰ ਕਢਾਉਣਾ ਸਾਡਾ ਫਰਜ਼ ਬਣਦਾ। ਅਸੀਂ ਜੇ ਇਕੱਠੇ ਹੋਵਾਂਗੇ ਤਾਂ ਉਹ ਸਰਕਾਰ ਨੂੰ ਆਪੇ ਬਾਹਰ ਕੱਢਣਾ ਪਊਗਾ। ਸੋ ਅਸੀਂ ਆਪਣੇ ਜਿਹੜੇ ਮਾਰਗ ਚੱਲਦੇ ਰਹਿਣਾ ਆ, ਸਰਕਾਰਾਂ ਨੇ ਜੋ ਕਰਨਾ ਉਹ ਕਰਨਾ, ਜੋ ਅਸੀਂ ਕੀ ਕਰਨਾ ਅਸੀਂ ਕਰਦੇ ਰਹਿਣਾ।
ਇੱਕ ਥੋੜ੍ਹੀ ਦੁਵਿਧਾ ਬਣੀ ਸੀ, ਜਿਵੇਂ ਜਿਹੜਾ ਬੱਚਾ ਛੋਟਾ ਵੀ, ਮੈਂ ਕਹੂੰਗਾ ਵੀ ਕੈਮਰਾਮੈਨ ਨੂੰ ਦਿਖਾ ਦਿਓ ਵੀ ਖਾਲਿਸਤਾਨ ਦਾ ਝੰਡਾ ਫੜਿਆ ਹੋਇਆ ਛੋਟੇ ਬੱਚੇ ਨੇ। ਇੱਥੇ ਜਿੰਨੇ ਵੀ ਲੋਕ ਆਏ ਆ, ਤੁਸੀਂ ਜਿਵੇਂ ਭਾਈ ਸਾਹਿਬ ਹੁਣਾਂ ਨੇ ਵੀ ਖਾਲਿਸਤਾਨ ਦੇ ਬੈਜ ਵੀ ਲਾਏ ਹੋਏ ਆ ਆਪਣੇ ਮੋਢਿਆਂ ਤੇ। ਸੋ ਇੱਕ ਥੋੜ੍ਹੀ ਦੁਵਿਧਾ ਬਣੀ ਹੋਈ ਵੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦਾ ਖਾਲਿਸਤਾਨ ਦੀ ਗੱਲ ਕਰਦੇ ਸੀ, ਇਹ 'ਚ ਕੋਈ ਕ੍ਰਾਈਮ ਹੈ ਵੀ ਨਹੀਂ ਹੈ, ਕੋਈ ਕਰਨੀ ਚਾਹੀਦੀ ਹੱਕ ਹੈ, ਆਜ਼ਾਦੀ ਮੰਗਣੀ ਤੁਹਾਨੂੰ ਕੋਈ ਗਲਤ ਗੱਲ ਨਹੀਂ ਹੁੰਦੀ। ਪਰ ਜਦੋਂ ਜੇਲ੍ਹ ਚੋਂ ਗਏ ਨੇ, ਉਹ ਪਰਿਵਾਰ ਥੋੜ੍ਹਾ ਜਿਹਾ ਦੁਵਿਧਾ ਦੇ ਵਿੱਚ ਪੈ ਗਿਆ ਵੀ ਅਸੀਂ ਸੰਵਿਧਾਨ ਦੀ ਗੱਲ ਕਰਨੀ, ਖਾਲਿਸਤਾਨ ਦੀ ਗੱਲ ਨਹੀਂ ਕਰਨੀ। ਸੋ ਇਸ ਟਾਈਮ ਪਾਰਟੀ ਦਾ ਸਟੈਂਡ ਕੀ ਹੈ ਹੁਣ?
ਪਾਰਟੀ ਦਾ ਸਟੈਂਡ ਉਹੀ ਆ ਜੋ ਭਾਈ ਅੰਮ੍ਰਿਤਪਾਲ ਜੇਲ੍ਹ ਜਾਣ ਤੋਂ ਪਹਿਲਾਂ ਸੀਗਾ ਸਟੈਂਡ। ਭਾਈ ਅੰਮ੍ਰਿਤਪਾਲ ਸਿੰਘ ਦੀਆਂ ਤੁਸੀਂ ਸਪੀਚਾਂ ਦੇਖ ਲਓ, ਭਾਈ ਦੀਪ ਸਿੰਘ ਦੀ ਉਹਦੀਆਂ ਸਪੀਚਾਂ ਸੁਣ ਲਓ, ਸਟੈਂਡ ਇਹੀ ਆ, ਸਾਨੂੰ ਆਪਣਾ ਘਰ ਦੀ ਲੋੜ ਹੈਗੀ ਆ, ਸਾਨੂੰ ਆਪਣਾ ਪੰਜਾਬ, ਅਸੀਂ ਕੋਈ ਕਿਸੇ ਕੋਲ ਭੀਖ ਨਹੀਂ ਮੰਗ ਰਹੇ। ਸਾਡਾ ਆਪਣਾ ਖਾਲਸਾ ਰਾਜ ਸੀਗਾ, ਅਸੀਂ ਉਹੀ ਵਾਪਸ ਲੈਣਾ ਹੈਗਾ, ਅਸੀਂ ਕਿਸੇ ਕੋਲ ਭੀਖ ਨਹੀਂ ਲੈਣੀ ਹੈਗੀ। ਸੋ ਸਾਡਾ ਆਪਣਾ ਪੰਜਾਬ ਖਾਲਸਾ ਰਾਜ ਸੀਗਾ, ਉਹਨੂੰ ਤੁਸੀਂ ਖਾਲਸਾ ਰਾਜ ਕਹਿ ਲਓ, ਖਾਲਿਸਤਾਨ ਕਹਿ ਲਓ, ਉਹ ਤੁਹਾਡੀ ਆਪਣੀ ਆ, ਪਰ ਆਪਣਾ ਘਰ ਸਾਨੂੰ ਉਹ ਸਾਡਾ ਜਥੇਬੰਦੀ ਦਾ ਸਟੈਂਡ ਉਹੀ ਹੈਗਾ।
ਇੱਥੇ ਯੂਕੇ 'ਚ ਜਿਵੇਂ ਪੰਜਾਬ 'ਚ ਬੜੀਆਂ ਦਿੱਕਤਾਂ ਆਉਂਦੀਆਂ ਵੀ ਜਦੋਂ ਤੁਸੀਂ ਬੋਲਦੇ ਆ, ਪੁਲਿਸ ਤੁਹਾਨੂੰ ਤੰਗ ਪਰੇਸ਼ਾਨ ਕਰਦੀ ਆ। ਸੋ ਯੂਕੇ ਦੇ ਵਿੱਚ ਜਿਵੇਂ ਕਈ ਵਾਰੀ ਹੁੰਦਾ ਵੀ ਅੰਮ੍ਰਿਤਪਾਲ ਦਾ ਜਿਹੜਾ ਮੈਸੇਜ ਲੋਕਾਂ ਨੇ ਵੀ ਇੱਧਰੋਂ ਜਾਣਾ ਹੁੰਦਾ ਪੰਜਾਬ ਦੇ ਵਿੱਚ, ਤਾਂ ਲੋਕਾਂ ਦੇ ਵਿੱਚ ਇੱਕ ਡਰ ਵੀ ਹੁੰਦਾ ਵੀ ਅਸੀਂ ਜੇ ਪੰਜਾਬ ਜਾਵਾਂਗੇ NRI ਤਾਂ ਸਾਨੂੰ ਵੀ ਪੁਲਿਸ ਤੰਗ ਕਰੂਗੀ। ਸੋ ਤੁਹਾਨੂੰ ਲੱਗਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਕੋਈ ਡਰ ਦਾ ਮਾਹੌਲ ਯੂਕੇ 'ਚ ਵੀ ਆਇਆ ਹੋਵੇ ਲੋਕਾਂ ਦੇ ਵਿੱਚ?
ਨਹੀਂ, ਬਿਲਕੁਲ ਬਿਲਕੁਲ, ਤੇ ਇਹ ਐਸੀ ਕੋਈ ਗੱਲ ਨਹੀਂ ਹੈਗੀ। ਸਾਡੇ ਅਨੇਕਾਂ ਹੀ ਸੇਵਾਦਾਰ ਹੈਗੇ ਜਿਹੜੇ ਇੱਥੇ ਇੰਗਲੈਂਡ ਦੇ ਵਿੱਚ ਆਉਂਦੇ ਆ, ਇੱਥੇ ਆਪਣਾ ਕਾਰਜ ਕਰਕੇ ਵਾਪਸ ਜਾ ਕੇ ਪਾਰਟੀ ਦਾ ਜਿਹੜਾ ਕਾਰਜ ਉੱਥੇ ਪੰਜਾਬ ਵਿੱਚ ਵੀ ਕਰਦੇ ਆ। ਸੋ ਅਕਾਲੀ ਦਲ ਵਾਰਸ ਪੰਜਾਬ ਦੇ ਰਜਿਸਟਰ ਪਾਰਟੀ ਹੈਗੀ ਆ, ਇੰਡੀਆ ਦੇ, ਭਾਰਤ ਦੇ ਕੰਸਟੀਟਿਊਸ਼ਨ ਦੇ ਅੰਡਰ। ਸੋ ਇਹਦੇ ਵਿੱਚ ਡਰਨ ਵਾਲੀ ਕੋਈ ਕਿਸੇ ਨੂੰ ਕੋਈ ਗੱਲ ਨਹੀਂ ਹੈਗੀ। ਸੋ ਜ਼ਰੂਰ ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਇਹਦੇ ਮੈਂਬਰ ਬਣ ਕੇ ਜਿਹੜਾ ਆਪਣਾ ਯੋਗਦਾਨ ਪਾਈਏ।
ਮੈਂਬਰਸ਼ਿਪ ਤੁਸੀਂ ਕੋਈ ਵੈਬਸਾਈਟ ਅਨਾਉਂਸ ਕੀਤੀ, ਰਿਲੀਜ਼ ਆ, ਕਿੱਦਾਂ ਕਰ ਰਹੇ ਹੋ ਆਨਲਾਈਨ?
ਹਾਂਜੀ, ਬਿਲਕੁਲ, ਸਾਡੇ ਵੈਬਸਾਈਟ ਅਸੀਂ ਤਿਆਰ ਕੀਤੀ ਹੈ ਯੂਕੇ ਦੀ ਇੱਥੇ ਤੋਂ, ਅਸੀਂ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਜਾ ਕੇ ਆਪਣਾ ਮੈਂਬਰ ਬਣ ਸਕਦੇ ਹੋ।
ਵੈਬਸਾਈਟ ਦਾ ਨਾਮ ਦੱਸ ਦਿਓ ਤਾਂ ਕਿ ਸੰਗਤ ਜਿਹੜੀ ਸੁਣਦੀ ਹੋਵੇ ਤਾਂ ਉਹ ਵੀ ਜਿਹਨੇ ਜੁਆਇਨ ਕਰਨਾ ਤੁਹਾਨੂੰ ਡਾਇਰੈਕਟਲੀ ਕਰ ਸਕਦਾ।
ਅਕਾਲੀ ਦਲ ਵਾਰਸ ਪੰਜਾਬ ਦੇ ਯੂਕੇ ਜਿਹੜੀ ਵੈਬਸਾਈਟ ਹੈਗੀ ਆ, ਉੱਥੇ ਜਾ ਕੇ ਤੁਸੀਂ ਜਿਹੜਾ ਮੈਂਬਰ ਬਣ ਸਕਦੇ ਹੈਗੇ।
ਉਹਦੀ ਫੀਸ ਵਗੈਰਾ ਵੀ ਰੱਖੀ ਕੋਈ?
ਨਹੀਂ, ਕੋਈ ਫੀਸ ਨਹੀਂ, ਫ੍ਰੀ ਹੈਗਾ ਸਾਰਾ ਇਹ ਜੀ।
ਕਿੰਨੇ ਕੁ ਮੈਂਬਰ ਤੁਹਾਨੂੰ ਲੱਗਦਾ ਵੀ ਹੁਣ ਤੱਕ ਰਜਿਸਟਰਡ ਕਰ ਚੁੱਕੇ ਆ?
ਮੈਂਬਰ ਹਜ਼ਾਰਾਂ ਦੇ ਵਿੱਚ ਤਕਰੀਬਨ ਹੋ ਚੁੱਕੇ ਆ।
ਕਾਫੀ ਮਤਲਬ ਕਾਫੀ ਸਹਿਯੋਗ ਮਿਲ ਰਿਹਾ ਇੱਧਰੋਂ ਤੁਹਾਨੂੰ। ਸੋ ਕੁਝ ਹੋਰ ਕਹਿਣਾ ਭਾਈ ਸਾਹਿਬ ਤੁਸੀਂ, ਜੇ ਕਿਸੇ ਨੇ ਬੋਲਣਾ ਹੋਵੇ? ਸਰ, ਭਾਈ ਸਾਹਿਬ ਜੀ, ਤੁਹਾਡਾ ਨਾਮ ਦੱਸੋ ਕੀ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਹਰਵਿੰਦਰ ਸਿੰਘ ਗਰਚਾ ਤੇ ਦਾਸ ਕਵੈਂਟਰੀ ਤੋਂ ਆ। ਤੇ ਅੱਜ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ, ਉਹਨਾਂ ਦੀ ਸ਼ਹੀਦੀ ਤੇ 84 ਦੇ ਵਿੱਚ ਜਿੰਨੇ ਵੀ ਸਮੂਹ ਸਿੰਘ ਸ਼ਹੀਦ ਜਿਨ੍ਹਾਂ ਨੇ ਸ਼ਹੀਦੀ ਜਾਮ ਪੀਤਾ, ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਇੱਥੇ ਲੰਡਨ ਮੁਜ਼ਾਹਰੇ ਤੇ ਆਏ ਹਾਂ। ਤੇ ਅੱਜ ਵੀ ਮੈਨੂੰ ਇੱਥੇ ਲਗਭਗ ਆਉਂਦੇ ਨੂੰ 35 ਸਾਲ ਹੋ ਗਏ। ਜਿੰਨਾ ਸੰਗਤ ਵਿੱਚ ਉਦੋਂ ਉਤਸ਼ਾਹ ਸੀ ਤੇ ਅੱਜ ਵੀ ਓਨਾ ਹੀ ਉਤਸ਼ਾਹ ਆ। ਇਹ ਸਰਕਾਰਾਂ, ਕਿਉਂਕਿ ਉਹਨਾਂ ਨੇ ਸਾਡੀ ਖਾਤਰ, ਉਹਨਾਂ ਨੇ ਆਪਣੇ ਘਰ ਖਾਤਰ ਨਹੀਂ, ਸਾਡੀ ਖਾਤਰ ਸ਼ਹੀਦੀਆਂ ਕੀਤੀਆਂ। ਤੇ ਜਿਹੜੀ ਗੱਲ ਆ ਵਾਰਸ ਪੰਜਾਬ ਦੀ ਜਥੇਬੰਦੀ, ਇਹ ਦੀਪ ਸਿੱਧੂ ਵੀਰ ਨੇ ਸ਼ੁਰੂ ਕੀਤੀ ਸੀ ਤੇ ਉਸੇ ਹੀ ਜਥੇਬੰਦੀ ਨੂੰ ਭਾਈ ਅਮ੍ਰਿਤਪਾਲ ਸਿੰਘ ਨੇ ਅੱਗੇ ਤੋਰਿਆ। ਵੀਰੋ, ਤੁਸੀਂ ਵੀ ਪੰਜਾਬੀ ਆ, ਮੈਂ ਵੀ ਪੰਜਾਬੀ ਹਾਂ। ਵੈਸੇ ਤਾਂ ਸਰਕਾਰ ਕਹਿੰਦੀ ਆ ਕਿ ਪੰਜਾਬੀ ਇੱਥੇ ਪੰਜਾਬ ਵਿੱਚ ਆ ਕੇ ਰਹਿਣ। ਹੁਣ ਇੱਕ ਵੀਰ ਗਿਆ ਸੀ ਜਿਹਨੂੰ ਭਾਈ ਅਮ੍ਰਿਤਪਾਲ ਸਿੰਘ ਕਹਿੰਦੇ ਆ, ਉਹ ਇੱਥੋਂ ਵਿਦੇਸ਼ਾਂ ਦੀ ਧਰਤੀ ਤੇ ਵੈਲ ਸੈਟਲਡ ਸੀ, ਉਹਨਾਂ ਦੀ ਆਪਣੀ ਟਰਾਂਸਪੋਰਟ ਸੀ। ਅਸੀਂ ਵੀ ਚਾਹੁੰਦੇ ਆ ਕਿ ਅਸੀਂ ਆਪਣੇ ਪੰਜਾਬ ਤੇ ਜਾ ਕੇ ਵਸੀਏ, ਪਰ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਪੰਜਾਬੀ ਇੱਥੇ ਆ ਕੇ ਵਸਣ। ਸਰਕਾਰਾਂ ਜਿਹੜੇ ਆਪਾਂ ਕਹਿੰਦੇ ਆ ਸਰਕਾਰਾਂ, ਉਸ ਵੇਲੇ ਦੀ ਸਰਕਾਰ ਔਰੰਗਜ਼ੇਬ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਅੱਤਵਾਦੀ ਕਹਿੰਦਾ ਸੀ। ਸਮੇਂ ਦੀ ਸਰਕਾਰ ਬੀਬੀ ਇੰਦਰਾ ਗਾਂਧੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਵੀ ਅੱਤਵਾਦੀ ਕਹਿੰਦਾ ਸੀ। ਤੇ ਅੱਜ ਦੀ ਸਰਕਾਰ ਜਿਹਨੂੰ ਸਾਡਾ ਆਪਣਾ ਚੁਣਿਆ ਹੋਇਆ ਭਗਵੰਤ ਮਾਨ, ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਅੱਤਵਾਦੀ ਕਹਿ ਰਿਹਾ। ਕੀ ਅੰਮ੍ਰਿਤ ਛਕਾਉਣਾ, ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੰਮ੍ਰਿਤ ਛਕਾਉਣਾ ਕੋਈ ਮਾੜੀ ਗੱਲ ਆ? ਨਸ਼ਿਆਂ ਨੂੰ ਮੁਕਤ ਕਰਾਉਣਾ ਕੋਈ ਮਾੜੀ ਗੱਲ ਆ? ਨਿੱਤ ਪੰਜਾਬ ਦੇ ਵਿੱਚ ਅੱਜ ਤੱਕ ਜਿਹੜੀਆਂ ਸਰਕਾਰਾਂ, ਅਕਾਲੀ ਸਰਕਾਰ ਇਸ ਕਰਕੇ ਫੇਲ ਹੋਈ ਕਿਉਂਕਿ ਉਹਨਾਂ ਨੇ ਨਸ਼ੇ ਲੈ ਕੇ ਆਂਦੇ। ਕਾਂਗਰਸ ਸਰਕਾਰ ਨੇ, ਕੈਪਟਨ ਦੀ ਸਰਕਾਰ ਨੇ ਨਸ਼ੇ ਨੂੰ ਹੋਰ ਵਧਾਇਆ। ਹੁਣ 3 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ ਨਸ਼ਾ ਅੱਗੇ ਨਾਲੋਂ ਵੀ ਵੱਧ ਵਿਕਦਾ, ਤੇ ਭਾਈ ਅਮ੍ਰਿਤਪਾਲ ਸਿੰਘ ਦਾ ਮੁੱਖ ਨਿਸ਼ਾਨਾ ਇਹੀ ਸੀ ਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ, ਕਿਉਂਕਿ ਜੇ ਪੰਜਾਬ ਦੀ ਜਵਾਨੀ ਬਚੂਗੀ, ਪੰਜਾਬ ਤਾਂ ਹੀ ਵਸਦਾ ਰਹੂਗਾ। ਇਸੇ ਕਰਕੇ ਮੇਰੀ ਬੇਨਤੀ ਆ, ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ, ਉਹ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਨਜਾਇਜ਼ ਪਾਰਟੀ ਆ। ਜਿਸ ਤਰ੍ਹਾਂ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਆ, ਕਾਂਗਰਸ ਦੀ ਸਰਕਾਰ ਆ, ਬਾਦਲ ਦੀ ਆਪਣੀ ਪਾਰਟੀ ਆ, ਉਸੇ ਤਰ੍ਹਾਂ ਇਹ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਅਮ੍ਰਿਤਪਾਲ ਸਿੰਘ ਨੇ ਕਾਇਮ ਕੀਤੀ ਆ। ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ, ਜਿਸ ਤਰ੍ਹਾਂ ਆਪਾਂ ਪਹਿਲਾਂ ਭਗਵੰਤ ਮਾਨ ਨੂੰ 3 ਸਾਲ ਪਹਿਲਾਂ ਬਾਹਰਲੀਆਂ ਕੰਟਰੀਆਂ ਵਿੱਚੋਂ ਪੰਜਾਬੀਆਂ ਨੇ ਸਪੋਰਟ ਕਰਕੇ ਉਹਨੂੰ ਸਥਾਪਿਤ ਕੀਤਾ, ਇਸੇ ਤਰ੍ਹਾਂ ਇੱਕ ਵਾਰ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਮੌਕਾ ਦੇਣਾ ਚਾਹੀਦਾ ਤਾਂ ਕਿ ਉਹ ਪੰਜਾਬ ਦੀ ਨੌਜਵਾਨੀ ਨੂੰ ਬਚਾ ਸਕੇ।
ਯੂਕੇ ਦੀ ਸੰਗਤ ਨੂੰ ਤੁਸੀਂ ਕੀ ਅਪੀਲ ਕਰੋਗੇ? ਤਾਂ ਚਲੋ ਪੰਜਾਬ ਦੇ ਲੋਕਾਂ ਦੇ ਵਿੱਚ ਤਾਂ ਕਾਫੀ ਹੈਗਾ ਸੀ, ਅਮ੍ਰਿਤਪਾਲ ਦੇ ਕਾਫੀ ਸਪੋਰਟਰ ਵੀ ਸੀ ਜਾਂ ਲੋਕ ਉਹਨਾਂ ਨੂੰ ਕਹਿ ਲਓ ਪਿਆਰ ਵੀ ਕਰਦੇ ਸੀ, ਲੱਖਾਂ ਦੇ ਹਿਸਾਬ ਨਾਲ ਜਿੱਥੇ ਵੀ ਜਾਂਦੇ ਸੀ ਇਕੱਠ ਹੋ ਜਾਂਦਾ ਸੀ। ਸੋ ਯੂਕੇ ਦੀ ਸੰਗਤ ਨੂੰ ਤੁਸੀਂ ਕਿਵੇਂ ਜੋੜੋਗੇ ਨਾਲ, ਕਿਉਂਕਿ ਵੋਟਾਂ ਤਾਂ ਪੰਜਾਬ ਵਾਲਿਆਂ ਨੇ ਪਾਉਣੀਆਂ। ਸੋ ਯੂਕੇ ਦੀ ਸੰਗਤ ਕਿਸ ਕਿਸ ਕਿਸਮ ਦਾ ਸਹਿਯੋਗ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੀ ਜਥੇਬੰਦੀ ਨੂੰ ਕਰ ਸਕਦੀ ਹੈ?
ਵੀਰੋ, ਯੂਕੇ ਦੀ ਜਿਹੜੀ ਸੰਗਤ ਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੈਂਬਰ ਬਣ ਰਹੇ ਆ ਆਨਲਾਈਨ, ਕਿਉਂਕਿ ਗੁਰੂ ਪਿਆਰਿਓ, ਆਪਾਂ ਹਰ ਤਰ੍ਹਾਂ ਤਨ ਮਨ ਧਨ ਹਰੇਕ ਤਰੀਕੇ ਨਾਲ ਭਾਈ ਸਾਹਿਬ ਦੀ ਮਦਦ ਕਰਨੀ ਆ, ਕਿਉਂਕਿ ਜੇ ਸਾਡੇ ਬੱਚੇ ਹੀ ਨਾ ਪੰਜਾਬ ਦੇ ਵਿੱਚ ਰਹੇ ਤਾਂ ਫਿਰ ਅਸੀਂ ਉੱਥੇ ਜਾ ਕੇ ਵੀ ਕੀ ਕਰਨਾ? ਸਾਡੇ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾਉਣਾ। ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ, ਕਿਉਂਕਿ ਜੇ ਜਵਾਨੀ ਸਾਡੀ ਬਚ ਗਈ ਤਾਂ ਸਾਰਾ ਕੁਝ ਬਚ ਜਾਊ। ਜਿਹੜਾ ਖਾਲਿਸਤਾਨ ਆ, ਖਾਲਿਸਤਾਨ ਦਾ ਇੱਕ ਸਰਕਾਰ ਹਊਆ ਬਣਾਉਂਦੀ ਆ। ਖਾਲਸ ਦਾ ਮਤਲਬ ਕੀ ਆ? ਖਾਲਸ ਦਾ ਮਤਲਬ ਆ ਪਿਓਰ। ਤੁਸੀਂ ਆਪ ਤੁਸੀਂ ਪੱਤਰਕਾਰ ਆ, ਤੁਸੀਂ ਜਾਣਦੇ ਆ। ਉਹ ਪਿਓਰ ਨੂੰ ਚਾਹੇ ਤੁਸੀਂ ਖਾਲਿਸਤਾਨ ਕਹਿ ਲਓ, ਅਸੀਂ ਖਾਲਿਸਤਾਨ ਨਹੀਂ ਕਹਿੰਦੇ, ਸਾਨੂੰ ਸਾਡਾ ਦੇਸ਼ ਪੰਜਾਬ ਮੁੜ ਕੇ ਵਾਪਸ ਦੇ ਦਿਓ। ਅਸੀਂ ਆਪਣਾ ਦੇਸ਼ ਮੰਗਦੇ ਹਾਂ, ਅਸੀਂ ਕੋਈ ਭੀਖ ਥੋੜ੍ਹਾ ਮੰਗਦੇ ਹਾਂ, ਆਪਣਾ ਹੱਕ ਮੰਗਦੇ ਹਾਂ। ਮੈਂ ਉਸ ਪੰਜਾਬ ਦੀ ਗੱਲ ਕਰਦਾ। ਭਗਵੰਤ ਮਾਨਾ, ਤੂੰ ਚੰਗੀ ਤਰ੍ਹਾਂ ਵਾਕਬ ਆ। ਤੂੰ ਅੱਗੇ ਇਤਿਹਾਸ ਦੀ ਗੱਲ ਕਰਦਾ ਸੀ, ਹੁਣ ਸ਼ਾਇਦ ਤੂੰ ਇਤਿਹਾਸ ਨੂੰ ਭੁੱਲ ਗਿਆ। ਮੈਂ ਫਿਰ ਅੱਜ ਚੈਨਲ ਤੇ ਵੀ ਕਹਿਣਾ, ਆ ਜਾਓ ਉਸ ਪੰਜਾਬ ਦੀ ਗੱਲ ਕਰੀਏ ਜਿੱਥੇ ਖੂਨ ਸ਼ਹੀਦਾਂ ਦੇ ਡੁੱਲਦੇ ਨੇ। ਕਲਗੀ ਵਾਲੇ ਦੀ ਸਿਦਕ ਦੀ ਹੱਟ ਉੱਤੇ ਸੀਸ ਨਾਲ ਤਲਵਾਰ ਦੇ ਤੁੱਲਦੇ ਨੇ। ਕਦਰਦਾਨ ਕਹਿ ਖੂਨ ਦੇ ਕਤਰਿਆਂ ਨੂੰ ਹੀਰੇ ਮੋਤੀਆਂ ਤੋਂ ਵੱਧ ਮੁੱਲ ਦੇ ਨੇ। ਨਾਦਰ ਕਈ ਅਬਦਾਲੀ ਗਏ ਮਾਰ ਖਾ ਕੇ, ਝੰਡੇ ਫੇਰ ਵੀ ਕੇਸਰੀ ਝੁੱਲਦੇ ਨੇ। ਉਹ ਸੁੰਦਰ ਦੇਸ਼ਾਂ ਚੋਂ ਦੇਸ਼ ਪੰਜਾਬ ਦਾ ਏ ਤੇ ਫੁੱਲ ਜਿਵੇਂ ਗੁਲਾਬ ਦੇ ਫੁੱਲਦੇ ਨੇ। ਉਸ ਫੁੱਲ ਨੂੰ ਅਸੀਂ ਬਚਾਉਣਾ। ਭਾਈ ਅਮ੍ਰਿਤਪਾਲ ਸਿੰਘ ਦੀ ਹਰ ਇੱਕ ਜੋ ਬਾਹਰ ਵੱਸਦਾ, ਉਹ ਇੱਥੇ ਵੀ ਤੇ ਪਿੱਛੇ ਵੀ ਆਪਣੇ ਪਰਿਵਾਰ ਨੂੰ ਕਵੇ ਕਿ ਭਾਈ ਵੀਰ ਅਮ੍ਰਿਤਪਾਲ ਸਿੰਘ ਦੀ ਵੱਧ ਤੋਂ ਵੱਧ ਮਦਦ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਥੇਬੰਦੀ ਵਾਰਸ ਪੰਜਾਬ ਦੇ ਅਕਾਲੀ ਦਲ ਦੇ ਮੈਂਬਰ ਸੀ, ਜਿਹੜੇ ਸਮਰਥਕ ਸੀ, ਉਹਨਾਂ ਨਾਲ ਗੱਲਬਾਤ ਕੀਤੀ ਆ। ਸੋ ਖਾਲਿਸਤਾਨ ਦੀ ਗੱਲ ਤੇ ਜਥੇਬੰਦੀ ਦਾ ਇਹਨਾਂ ਦਾ ਕਹਿਣਾ ਕਿ ਅੱਜ ਵੀ ਕਾਇਮ ਆ। ਸੋ ਦੇਸ਼ ਪੰਜਾਬ ਜਿਹੜਾ ਸੀ, ਜਿਵੇਂ ਅੱਜ ਵਾਰ-ਵਾਰ ਸਰਕਾਰਾਂ ਕਹਿੰਦੀਆਂ, ਜਿਹੜਾ ਵੀ ਕੋਈ ਲੀਡਰ ਆਉਂਦਾ ਪੰਜਾਬ ਦੇ ਵਿੱਚ, ਉਹੀ ਕਹਿੰਦਾ ਰੰਗਲਾ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ। ਸੋ ਜਿਹੜੇ ਸਿਆਣੇ ਲੋਕ ਕਹਿੰਦੇ ਵੀ ਸਾਡਾ ਰੰਗਲਾ ਪੰਜਾਬ ਤੁਸੀਂ ਰਹਿਣ ਦਿਓ, ਜਿਹੜਾ ਸਾਡਾ ਪੁਰਾਣਾ ਪੰਜਾਬ ਸੀ ਸਾਨੂੰ ਉਹੀ ਦੇ ਦਿਓ, ਸਾਨੂੰ ਲੋੜ ਨਹੀਂ ਹੈਗੀ ਰੰਗਲੇ ਪੰਜਾਬ ਦੀ, ਕਿਉਂਕਿ ਇਹਨਾਂ ਨੇ ਬੜੇ ਰੰਗ ਲਾ ਦਿੱਤੇ ਆ ਰੰਗਲਾ ਪੰਜਾਬ ਬਣਾਉਣ ਦੇ ਚੱਕਰ 'ਚ। ਨਸ਼ੇ, ਹੋਰ ਚੀਜ਼ਾਂ, ਕਰਪਸ਼ਨ, ਗੁੰਡਾਗਰਦੀ, ਕਿੰਨਾ ਕੁਛ ਪੰਜਾਬ ਦੇ ਵਿੱਚ ਇਸ ਟਾਈਮ ਚੱਲ ਰਿਹਾ। ਸੋ ਜਥੇਬੰਦੀ ਆਪਣੇ ਵੱਲੋਂ ਸਟੈਂਡ ਦੇ ਉੱਪਰ ਕਾਇਮ ਆ। ਕਿੰਨਾ ਕੁ ਬੂਰ ਪੈਂਦਾ, ਕੀ ਕੁਛ ਹੋਏਗਾ, ਕਿੰਨੀ ਕਾਮਯਾਬੀ ਮਿਲਦੀ ਆ, ਅੱਜ ਦੀ ਡੇਟ 'ਚ ਕਹਿਣਾ ਕੋਈ ਸੌਖੀ ਗੱਲ ਨਹੀਂ ਹੈਗੀ, ਪਰ ਹਾਲਾਤ ਦੱਸਣਗੇ ਸੰਗਤ ਕਿੰਨਾ ਕੁ ਪਿਆਰ ਦਿੰਦੀ, ਉਹ ਵੀ ਆਉਣ ਵਾਲੇ ਸਮੇਂ 'ਚ ਜਥੇਬੰਦੀ ਦੀਆਂ ਨੀਤੀਆਂ, ਰਣਨੀਤੀਆਂ ਜੋ ਵੀ ਜਥੇਬੰਦੀ ਬਣਾਊਗੀ, ਉਹਦੇ ਤਹਿਤ ਸੰਗਤ ਕਿੰਨਾ ਕੁ ਪਿਆਰ ਦਿੰਦੀ, ਉਹ ਵੀ ਸਮਾਂ ਇਹਨਾਂ ਦੇ ਜਥੇਬੰਦੀ ਦੀਆਂ ਨੀਤੀਆਂ ਦੇ ਉੱਪਰ ਹੀ ਸਾਰਾ ਕੁਝ ਤੈਅ ਕਰਦਾ ਹੈ। ਸੋ ਆਸ ਕਰਦੇ ਆ ਜਿਹੜਾ ਵੀ ਕੁਛ ਇਹ ਮਨਸ਼ਾ ਲੈ ਕੇ ਪੰਜਾਬ ਲਈ, ਪੰਜਾਬ ਦੀ ਸੇਵਾ ਕਰਨ ਦੀ ਗੱਲ ਕਰਦੇ ਆ, ਸੋ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਭੁੱਲ ਚੁੱਕ ਦੀ ਮਾਫੀ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।